ਚਹਿਲ ਗੌਟ ਫਾਰਮ ਚੈਨਲ ਤੇ ਸਵਾਗਤ ਹੈ। ਜੀ ਆਇਆਂ ਆਖਦੇ ਹਾਂ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਐਚਐਫ ਦੇ ਵਿੱਚ ਬਿਲਕੁਲ ਕਾਲੇ ਰੰਗ ਦੇ ਵਿੱਚ ਵਹਿੜ, ਬਹੁਤ ਹੀ ਜ਼ਿਆਦਾ ਸ਼ਾਨਦਾਰ। ਬਾਕੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਿਓ। ਪਹਿਲਾਂ ਤੁਹਾਨੂੰ ਆਪਾਂ ਵੀਰ ਦੀ ਲੋਕੇਸ਼ਨ ਬੋਲ ਦਈਏ। ਪਿੰਡ ਬਾਈ ਦਾ ਸੁੱਖਾ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਵੱਡੇ ਰੋਡ ਦੇ ਉੱਤੇ ਬਾਈ ਦਾ ਘਰ ਪੈ ਜਾਂਦਾ ਹੈ, ਜੋ ਕਿ ਬਠਿੰਡੇ ਤੋਂ ਆਪਾਂ ਮਾਨਸਾ ਕੈਂਚੀਆਂ ਵੱਲ ਜਾਈਏ, ਅੱਡਾ ਬਾਈ ਨੂੰ ਪੈਂਦਾ ਹੈ ਭਾਈ ਦੇਸਾ। ਚਲੋ ਬਾਈ, ਤੋਰੋ ਤੋਰੋ ਜੀ। ਬਾਕੀ ਕੁਆਲਿਟੀ ਵਹਿੜ ਦੇ ਵਿੱਚ ਬਹੁਤ ਜ਼ਿਆਦਾ ਹੈ। ਚੌਥੇ ਸੂਏ ਵਹਿੜ ਹੈ ਇਹ। ਡਿਟੇਲ ਆਪਾਂ ਨੂੰ, ਬਾਕੀ ਥਣ ਚੱਡਾ ਤੁਸੀਂ ਆਪ ਦੇਖ ਸਕਦੇ ਹੋ। ਲਗਭਗ ਚੌਥੇ ਸੂਏ ਵਹਿੜ ਹੈ। ਬਾਈ ਦੇ ਦੱਸਣ ਮੁਤਾਬਕ 17-18 ਲੀਟਰ ਇਹਨੇ ਦੁੱਧ ਕੱਢਿਆ ਪਿਛਲੇ ਸੂਏ ਦਾ। ਤੁਹਾਨੂੰ ਆਪਾਂ ਇਹਦੇ ਥਣ ਵੀ ਦਿਖਾ ਦਈਏ ਨਾ। ਜੇ ਕੋਈ ਭਰਾ ਲੈਣ ਦਾ ਚਾਹਵਾਨ ਹੋਵੇ ਤਾਂ ਬਾਈ ਨਾਲ ਫੋਨ ਲਾ ਕੇ ਸੰਪਰਕ ਕਰ ਲਿਓ। ਨੰਬਰ ਆਪਾਂ ਤੁਹਾਨੂੰ ਵਿੱਚ ਹੀ ਬੋਲ ਦਾਂਗੇ। ਇਹ ਵਹਿੜ ਸੇਲ ਹੈ। ਚੱਡਾ ਚੁੱਡਾ ਤੁਸੀਂ ਆਪ ਦੇਖ ਸਕਦੇ ਹੋ ਨਾ। ਲੈਗ ਸਕੋਰ ਬਹੁਤ ਜ਼ਿਆਦਾ ਚੰਗਾ, ਤਾਂ ਤੋਂ ਸਟ੍ਰੇਟ ਹੈ। ਬਾਈ, ਆਪਣਾ ਨੰਬਰ ਬੋਲਿਓ ਮਾੜਾ ਜਿਹਾ।
ਨੰਬਰ ਹੈਗਾ ਬਾਈ ਆਪਣਾ 94639।
94639।
40006।
40006, 94639 40006। ਤੇ ਨਾਮ ਬਾਈ ਦਾ ਬੂਟਾ ਸਿੰਘ ਹੈ, ਪਿੰਡ ਸੁੱਖਾ ਸਿੰਘ ਵਾਲਾ ਤੇ ਜ਼ਿਲ੍ਹਾ ਬਠਿੰਡਾ। ਜੇ ਕੋਈ ਭਰਾ ਲੈਣ ਦਾ ਚਾਹਵਾਨ ਹੋਵੇ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਅੱਜ 9 ਤਰੀਕ, 12ਵਾਂ ਮਹੀਨਾ 2025। ਤੇ ਕਈ ਵਾਰ ਕਾਰਨ ਕੀ ਹੁੰਦਾ ਗੱਲ ਦਾ, ਇਹ ਤਰੀਕ ਬੋਲਣਾ ਸਾਡਾ ਮਤਲਬ ਇਹੀ ਹੈ ਕਿ ਜਦੋਂ ਵੀਡੀਓ ਪੁਰਾਣੀ ਹੋ ਜਾਂਦੀ ਹੈ, ਵਿੱਚ ਵੀਰ ਨਾਲ ਦੇ ਮੂਹਰੇ ਜਦੋਂ ਵੀਡੀਓ ਆਉਂਦੀ ਹੈ, ਉਹ ਵਾਰ-ਵਾਰ ਫੋਨ ਕਰੀ ਜਾਂਦੇ ਨੇ ਤੇ ਜਾਨਵਰ ਉੱਧਰ ਨੂੰ ਵਿਕ ਜਾਂਦਾ। ਜੇ ਕੋਈ ਭਰਾ ਲੈਣ ਦਾ ਚਾਹਵਾਨ ਹੋਵੇ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਧੰਨਵਾਦ ਜੀ ਸਾਰੇ ਦੋਸਤਾਂ ਦਾ।